ਪਟਿਆਲੇ ਦਾ ਉਹ ਮਸਲਾ ਜਿਸ ਦੇ ਵਿੱਚ ਬੱਚੀ ਨੇ ਆਪਣੇ ਹੀ ਜਨਮ ਦਿਨ ਤੇ ਕੇਕ ਖਾਧਾ ਤੇ ਉਸ ਤੋਂ ਬਾਅਦ ਮੌਤ ਹੋ ਗਈ, ਜਾਨ ਗਵਾਈ, ਔਰ ਪਰਿਵਾਰਕ ਮੈਂਬਰ ਵੀ ਆ ਜਿਹੜੇ ਉਹ ਬਿਮਾਰ ਹੋ ਜਾਂਦੇ ਨੇ, ਸਿਹਤ ਵਿਗੜ ਜਾਂਦੀ ਹੈ। ਇਹ ਮਾਮਲਾ ਹਾਲੇ ਵੀ ਨਹੀਂ ਰੁਕਿਆ ਕਿਉਂਕਿ ਜਾਂਚ ਪੜਤਾਲ ਹਾਲੇ ਜਾਰੀ ਹੈ ਔਰ ਜਨਹਿੱਤ ਵਿੱਚ ਪਾਈ ਗਈ ਪਟੀਸ਼ਨ ਵੀ ਹਾਈ ਕੋਰਟ ਨੇ ਖਾਰਜ ਕੀਤੀ ਸੀ ਬੀਤੇ ਦਿਨ। ਤੇ ਪਰਿਵਾਰਕ ਮੈਂਬਰ ਨੂੰ ਇੰਨਾ ਜ਼ਿਆਦਾ ਫਿਕਰ ਹੈ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਕਿਉਂਕਿ ਜਿੱਥੋਂ ਕੇਕ ਮੰਗਵਾਇਆ ਗਿਆ, ਉਸ ਜਿਹੜੀ ਥਾਂ ਦੇ ਮੰਗਵਾਇਆ ਗਿਆ, ਉਸ ਸ਼ਾਪ ਦੇ ਜਿਹੜੇ ਮਾਲਕ ਨੇ ਉਹ ਵੀ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤੇ ਗਏ। ਤਾਂ ਬੱਚੀ ਦਾ ਪਰਿਵਾਰ ਦੁਖੀ ਪਹਿਲਾਂ ਇਸ ਕਰਕੇ ਹੈ ਕਿ ਉਹਨਾਂ ਦੀ ਬੱਚੀ ਦੀ ਜਾਨ ਚਲੀ ਗਈ ਕੇਕ ਖਾਣ ਦੇ ਨਾਲ। ਖੁਸ਼ੀਆਂ ਦਾ ਦਿਨ ਸੀ ਜਿਹੜਾ ਕਿ ਗਮਾਂ ਦੇ ਵਿੱਚ ਮਿੰਟਾਂ ਸਕਿੰਟਾਂ 'ਚ ਬਦਲ ਗਿਆ, ਔਰ ਪਰਿਵਾਰ ਨੂੰ ਦੁੱਖ ਇਸ ਗੱਲ ਦਾ ਵੀ ਹੈ ਕਿ ਹਾਲੇ ਤੱਕ ਜਾਂਚ ਜਿਹੜੀ ਆ ਉਹ ਮੁਕੰਮਲ ਨਹੀਂ ਹੋਈ, ਜਿਸ ਦੇ ਕਰਕੇ ਦੋਸ਼ੀ ਆ ਜਿਹੜੇ ਉਹ ਕਾਬੂ 'ਚ ਨਹੀਂ ਆ ਰਹੇ ਉਸ ਢੰਗ ਦੇ ਨਾਲ ਜਿਵੇਂ ਆਉਣੇ ਚਾਹੀਦੇ ਨੇ, ਜਿਵੇਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਸੇ ਕਰਕੇ ਪਰਿਵਾਰਕ ਮੈਂਬਰ ਖੁਦ ਉਹੀ ਕੇਕ ਲੈਬ ਵਿੱਚ ਜਾਂਚ ਕਰਵਾਉਣ ਦੀ ਜਦੋਂ ਲੈ ਕੇ ਖੁਦ ਪਹੁੰਚੇ ਨੇ ਔਰ ਜਾਂਚ ਦੇ ਵਿੱਚ ਇੰਨੇ ਜ਼ਿਆਦਾ ਖੁਦ ਵੀ ਰੁੱਝ ਗਏ ਨੇ, ਜੁਟ ਗਏ ਨੇ ਕਿ ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਅਸੀਂ ਥੋੜ੍ਹੀ ਜਿਹੀ ਵੀ ਅਣਗਹਿਲੀ ਹੁਣ ਵਰਤੀ ਤਾਂ ਜਿਹੜੇ ਮੇਨ ਦੋਸ਼ੀ ਨੇ, ਮੁੱਖ ਦੋਸ਼ੀ ਨੇ, ਜਿਨ੍ਹਾਂ ਨੇ ਐਡੀ ਵੱਡੀ ਅਣਗਹਿਲੀ ਕੀਤੀ ਜਿਹੜੀ ਕਿ ਬੱਚੀ ਦੀ ਜਾਨ ਲੈ ਗਈ, ਤਾਂ ਕਿਤੇ ਉਹ ਨਾ ਬਚ ਜਾਣ। ਇਸੇ ਕਰਕੇ ਪਰਿਵਾਰਕ ਮੈਂਬਰ ਖਰੜ ਦੇ ਵਿੱਚ ਪਹੁੰਚਦੇ ਨੇ ਜਿਹੜੀ ਜਾਂਚ ਲੈਬ ਹੈ ਉੱਥੇ, ਤਾਂ ਕਿ ਉਸ ਦੀ ਜਾਂਚ ਹੈ ਜਿਹੜੀ ਉਹ ਸਮੇਂ ਸਿਰ ਕਰਵਾਈ ਜਾਵੇ। ਤੇ ਪਰਿਵਾਰਕ ਮੈਂਬਰਾਂ ਦਾ ਅੱਜ ਤੱਕ ਕਹਿਣਾ ਕੀ ਹੈ ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ, ਕਿਉਂਕਿ ਪਟਿਆਲੇ ਦੇ ਵਿੱਚ ਜਨਮ ਦਿਨ ਦੇ ਮੌਕੇ ਕੇਕ ਖਾਣ ਨਾਲ 10 ਸਾਲ ਦੀ ਬੱਚੀ ਸੀ ਮਾਸੂਮ, ਜਿਸ ਦੀ ਮੌਤ ਹੋ ਜਾਂਦੀ ਹੈ ਔਰ ਕੇਕ ਜਾਨਲੇਵਾ ਇੰਨਾ ਬਣਦਾ ਹੈ ਔਰ ਇਸ ਦੇ ਲਈ ਖੁਦ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ ਉਹਨਾਂ ਦਾ ਹਾਲੇ ਤੱਕ ਕੋਈ ਕਿਸੇ ਤਰ੍ਹਾਂ ਦਾ ਗ੍ਰਿਫਤਾਰੀ ਸਾਰਿਆਂ ਦੀ ਨਹੀਂ ਹੋਈ ਪਰਿਵਾਰ ਦੇ ਮੁਤਾਬਕ। ਔਰ ਉਸ ਦੀ ਜਾਂਚ ਕਰਵਾਉਣ ਦੇ ਲਈ ਡਰੱਗਜ਼, ਫੂਡ ਤੇ ਕੈਮੀਕਲ ਟੈਸਟਿੰਗ ਲੈਬ ਖਰੜ ਦੇ ਵਿੱਚ ਪਰਿਵਾਰਕ ਮੈਂਬਰ ਖੁਦ ਕੇਕ ਲੈ ਕੇ ਪਹੁੰਚ ਜਾਂਦੇ ਨੇ। ਪਰਿਵਾਰਕ ਦਾ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਇਸ ਮਾਮਲੇ ਵਿੱਚ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਤੱਕ ਕੇਕ ਵਾਲੀ ਕੰਪਨੀ ਦੇ ਮਾਲਕ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਤੱਕ ਨਹੀਂ ਕੀਤਾ ਗਿਆ ਔਰ ਇਸ ਤਰ੍ਹਾਂ ਉਹਨਾਂ ਨੂੰ ਲੱਗਦਾ ਹੈ ਕਿ ਹੁਣ ਆਪਣੇ ਪੱਧਰ ਦੇ ਉੱਤੇ ਕੇਕ ਦੀ ਜਾਂਚ ਕਰਵਾਉਣ ਦਾ ਫੈਸਲਾ ਕੀਤਾ ਗਿਆ ਤਾਂ ਕਿ ਇਸ ਮਾਮਲੇ ਦੀ ਸੱਚਾਈ ਨੂੰ ਸਾਹਮਣੇ ਲਿਆਂਦਾ ਜਾ ਸਕੇ। ਤਾਂ ਤੁਸੀਂ ਦੇਖੋ ਕਿ ਜਦੋਂ ਸਿਸਟਮ ਤੋਂ ਭਰੋਸਾ ਉੱਠਦਾ ਹੈ ਤਾਂ ਫਿਰ ਕਿਹੜੇ ਢੰਗ ਦੇ ਨਾਲ ਜਿਹੜੇ ਪੀੜਤ ਪਰਿਵਾਰ ਹੁੰਦਾ ਹੈ, ਜਿਨ੍ਹਾਂ ਨੇ ਇਨਸਾਫ ਲੈਣਾ ਹੁੰਦਾ ਹੈ, ਫਿਰ ਉਹ ਖੁਦ ਇਸ ਤਰ੍ਹਾਂ ਜਾਂਦੇ ਨੇ। ਇਹ ਪਹਿਲਾ ਅਜਿਹਾ ਮਾਮਲਾ ਨਹੀਂ ਜਦੋਂ ਭਰੋਸਾ ਸਿਸਟਮ ਤੋਂ ਉੱਠਿਆ ਹੋਇਆ ਲੋਕਾਂ ਦਾ, ਔਰ ਉਹਨਾਂ ਨੂੰ ਸ਼ੱਕ ਹੈ ਇਸ ਗੱਲ ਦਾ ਕਿ ਕਿਤੇ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਸੰਬੰਧਿਤ ਵਿਅਕਤੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਕਿ ਜ਼ਿੰਮੇਵਾਰ ਨੇ ਬੱਚੀ ਦੀ ਜਾਨ ਲੈਣ ਦੇ ਲਈ ਕੇਕ ਦੇ ਜ਼ਰੀਏ। ਹਾਲਾਂਕਿ ਇਸ ਮਾਮਲੇ ਦੇ ਵਿੱਚ ਉਸ ਕਿਸੇ ਦੀ ਕੋਈ ਇਹ ਮਨਸ਼ਾ ਨਹੀਂ ਸੀ ਕਿ ਕੇਕ ਇਸ ਤਰ੍ਹਾਂ ਦਾ ਬਣਾਇਆ ਜਾਵੇ ਤੇ ਬੱਚੀ ਦੀ ਜਾਨ ਚਲੀ ਜਾਵੇ, ਪਰ ਜਿਵੇਂ ਵੀ ਅਣਗਹਿਲੀ ਹੋਈ, ਪਰ ਉਸ ਦੇ ਲਈ ਜਿਹੜੇ ਖੁਦ ਕੇਕ ਬਣਾਉਣ ਵਾਲੇ ਜਾਂ ਵੇਚਣ ਵਾਲੇ ਜ਼ਿੰਮੇਵਾਰ ਨੇ ਤਾਂ ਉਸ ਦੇ ਲਈ ਜਵਾਬਦੇਹੀ ਤਾਂ ਜਿਹੜੀ ਆ ਉਹ ਤੈਅ ਕੀਤੀ ਜਾਣੀ ਚਾਹੀਦੀ ਹੈ। ਇਸੇ ਕਰਕੇ ਜਿਹੜੀ ਬੱਚੀ ਹੈ, ਉਹਨਾਂ ਦੇ ਜਿਹੜੇ ਨਾਨਾ ਨੇ ਹਰਬੰਸ ਲਾਲ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਆਪਣਾ ਜਿਗਰ ਦਾ ਟੁਕੜਾ ਖੋ ਦਿੱਤਾ, ਪਰ ਅਸੀਂ ਨਹੀਂ ਚਾਹੁੰਦੇ ਕਿ ਕੋਈ ਆਪਣੇ ਬੱਚੇ ਖੋਹੇ ਔਰ ਇਸ ਤੋਂ ਬਾਅਦ ਵੀ ਕਿਸੇ ਦੇ ਨਾਲ ਅਜਿਹਾ ਹੋਵੇ। ਇਸ ਕਰਕੇ ਇਸ ਮਾਮਲੇ ਦੇ ਪਿੱਛੇ ਹਟਣ ਵਾਲੇ ਨਹੀਂ ਔਰ ਅੰਤ ਤੱਕ ਉਹ ਲੜਾਈ ਲੜਨਗੇ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਹਾਲਾਂਕਿ ਇੱਕ ਦਿਨ ਪਹਿਲਾਂ ਹੀ ਇਸ ਮਾਮਲੇ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਜਨਹਿੱਤ ਪਟੀਸ਼ਨ ਨੂੰ ਖਾਰਜ ਕੀਤਾ ਗਿਆ। ਉਸ ਦੀ ਵਜ੍ਹਾ ਵੀ ਦੱਸਾਂਗੇ, ਪਰ ਇਹ ਵੀ ਦੱਸ ਦਿੰਦੇ ਆ ਕਿ ਜਿਹੜੇ ਪਰਿਵਾਰਕ ਮੈਂਬਰ ਹੁਣ ਚਾਹੁੰਦੇ ਕੀ ਨੇ। ਔਰ ਪਰਿਵਾਰਕ ਮੈਂਬਰਾਂ ਨੇ ਵੀ ਧੱਕਾ ਜਾਂ ਝਟਕਾ ਇਸ ਕਰਕੇ ਲੱਗਿਆ ਕਿ ਜਿਹੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ ਜਨਮ ਦਿਨ ਦੇ ਮੌਕੇ, ਤਾਂ ਉਸ ਮਾਸੂਮ ਬੱਚੀ ਦੀ ਜਾਨ ਚਲੀ ਜਾਵੇਗੀ, ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਪਰ ਇਸ ਤਰ੍ਹਾਂ ਪਲਾਂ ਦੇ ਵਿੱਚ ਸੱਥਰ ਵਿਛ ਜਾਂਦੇ ਨੇ। ਤਾਂ ਇਸੇ ਕਰਕੇ ਹੁਣ ਦੇਖਦੇ ਹਾਂ ਕਿ ਇਸ ਮਾਮਲੇ 'ਚ ਕੀ ਹੁੰਦਾ ਹੈ। ਪਰ ਪਟਿਆਲਾ ਦੇ ਅਮਨ ਨਗਰ ਨਿਵਾਸੀ ਜਿਹੜੇ ਕਾਜਲ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ 24 ਮਾਰਚ ਦੀ ਸ਼ਾਮ 6 ਵਜੇ ਆਨਲਾਈਨ ਕੰਪਨੀ ਤੋਂ ਕੇਕ ਆਰਡਰ ਕੀਤਾ ਗਿਆ ਸੀ। ਜ਼ੋਮੈਟੋ ਕੰਪਨੀ ਦੀ ਤਰਫ ਤੋਂ 6:30 ਵਜੇ ਕਰੀਬ ਕੇਕ ਉਹਨਾਂ ਦੇ ਘਰ ਪਹੁੰਚਾ ਦਿੱਤਾ ਜਾਂਦਾ ਹੈ ਤੇ 7:15 ਵਜੇ ਕੇਕ ਕੱਟਿਆ ਜਾਂਦਾ ਹੈ ਤੇ ਕੇਕ ਖਾਣ ਤੋਂ ਬਾਅਦ ਉਸ ਬੱਚੀ ਦੇ ਨਾਲ ਨਾਲ ਪਰਿਵਾਰਕ ਮੈਂਬਰਾਂ ਦੀ ਵੀ ਸਿਹਤ ਖਰਾਬ ਹੋਣ ਲੱਗਦੀ ਹੈ। ਸਾਰਿਆਂ ਨੂੰ ਉਲਟੀਆਂ ਦੀ ਸਮੱਸਿਆ ਆ ਜਾਂਦੀ ਹੈ, ਪਰ ਉਦੋਂ ਬੱਚੀ ਦੀ ਹੈ ਜਿਹੜੀ ਜਾਨ ਚਲੀ ਜਾਂਦੀ ਹੈ। ਹਾਲਾਂਕਿ ਕਾਫੀ ਜ਼ਿਆਦਾ ਕੋਸ਼ਿਸ਼ ਕੀਤੀ ਕਿ ਜਦੋਂ ਬੱਚੀ ਦੀ ਸਿਹਤ ਵਿਗੜੀ ਤਾਂ ਡਾਕਟਰ ਨੂੰ ਦਿਖਾਇਆ ਜਾਵੇ, ਚੈੱਕਅਪ ਕਰਾਇਆ ਜਾਵੇ, ਹਸਪਤਾਲ ਲਿਜਾਇਆ ਜਾਵੇ, ਪਰ ਹਸਪਤਾਲ ਪਹੁੰਚੇ ਵੀ, ਇਲਾਜ ਚੱਲ ਵੀ ਰਿਹਾ ਸੀ, ਪਰ ਅਗਲੇ ਹੀ ਸਵੇਰ 5:30 ਵਜੇ ਸਵੇਰੇ ਬੱਚੀ ਦੀ ਮੌਤ ਹੋ ਜਾਂਦੀ ਹੈ। ਔਰ ਸਰਕਾਰ ਨੇ ਸਿਹਤ ਵਿਭਾਗ ਤੋਂ ਰਿਪੋਰਟ ਵੀ ਮੰਗੀ ਹੈ। ਔਰ ਨਾਨਾ ਹਰਬੰਸ ਸਿੰਘ ਦਾ ਇਹ ਵੀ ਕਹਿਣਾ ਹੈ, ਬੱਚੀ ਦੇ ਨਾਨੇ ਦਾ, ਕਿ ਉਸ ਦੀ ਦੋ ਦੋਹਤੀਆਂ ਨੇ, ਮਾਨਵੀ 10 ਸਾਲ ਦੀ ਵੱਡੀ ਦੋਹਤੀ ਸੀ ਔਰ ਉਸਨੇ ਹੁਣੇ ਹੀ ਪੰਜਵੀਂ ਜਮਾਤ ਦੇ ਵਿੱਚ ਵਧੀਆ ਅੰਕ ਪ੍ਰਾਪਤ ਕੀਤੇ ਸੀ, ਪੜ੍ਹਾਈ ਦੇ ਵਿੱਚ ਬਹੁਤ ਨਿਪੁੰਨ ਸੀ, ਆਪਣੀ ਕਲਾਸ ਦੇ ਵਿੱਚ ਮੋਨੀਟਰ ਵੀ ਸੀ। ਇਸ ਮਾਮਲੇ 'ਚ ਸਰਕਾਰ ਕਿੰਨੀ ਗੰਭੀਰ ਹੈ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਸਿਹਤ ਮੰਤਰੀ ਬਲਬੀਰ ਸਿੰਘ ਨੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਔਰ ਨਾਲ ਹੀ ਇਸ ਨੂੰ ਲੈ ਕੇ ਵੀ ਕਿਹਾ ਕਿ ਮੈਂ ਸਿਹਤ ਵਿਭਾਗ ਦੇ ਸਾਰੇ ਅਧਿਕਾਰੀਆਂ ਨੂੰ ਦੀ ਜਵਾਬ ਤਲਬੀ ਕੀਤੀ ਹੈ। ਔਰ ਦੇਖਦੇ ਹਾਂ, ਕਿਉਂਕਿ ਪਟਿਆਲਾ ਜ਼ਿਲ੍ਹਾ ਖੁਦ ਸਿਹਤ ਮੰਤਰੀ ਜਿਹੜੇ ਨੇ ਡਾਕਟਰ ਬਲਬੀਰ ਸਿੰਘ ਪਟਿਆਲਾ ਦਿਹਾਤੀ ਤੋਂ ਐਮਐਲਏ ਚੁਣੇ ਗਏ ਸੀ, ਇਸ ਕਰਕੇ ਉਹਨਾਂ ਦੀ ਹੋਰ ਵੀ ਜ਼ਿੰਮੇਵਾਰੀ ਬਣਦੀ। ਹਾਲਾਂਕਿ ਉਹ ਕਿਤੇ ਵੀ ਕਿਸੇ ਵੀ ਹਲਕੇ ਤੋਂ ਵਿਧਾਇਕ ਹੁੰਦੇ, ਪਰ ਸਿਹਤ ਮੰਤਰੀ ਤਾਂ ਸਿਹਤ ਮਹਿਕਮਾ ਵੀ ਇਸ ਦੇ ਲਈ ਜਿੰਨੀ ਛੇਤੀ ਇਸ ਦੇ ਬਾਰੇ ਰਿਪੋਰਟ ਕਰੇਗਾ, ਜਿਸ ਸੰਬੰਧਿਤ ਵਿਅਕਤੀਆਂ ਨੂੰ ਜ਼ਿੰਮੇਵਾਰ ਸਜ਼ਾ ਮਿਲੇਗੀ, ਉਦੋਂ ਹੀ ਪਰਿਵਾਰ ਨੂੰ ਤਸੱਲੀ ਮਿਲੇਗੀ। ਹੁਣ ਗੱਲ ਕਰਦੇ ਹਾਂ ਕਿ ਬੀਤੇ ਦਿਨ ਜਿਹੜੀ ਜਨਹਿੱਤ ਵਿੱਚ ਬੱਚੀ ਦੇ ਇਸ ਮਾਮਲੇ ਦੇ ਲਈ ਪਟੀਸ਼ਨ ਪਾਈ ਗਈ, ਉਹ ਹਾਈ ਕੋਰਟ ਨੇ ਕੀ ਕਹਿ ਕੇ ਖਾਰਜ ਕੀਤੀ ਹੈ। ਦਰਅਸਲ ਮੰਗ ਪੱਤਰ ਦੇ ਪੈਂਡਿੰਗ ਰਹਿਣ ਤੇ ਪੰਜਾਬ ਸਰਕਾਰ ਦੀ ਜਾਂਚ ਜਾਰੀ ਹੋਣ ਨੂੰ ਆਧਾਰ ਬਣਾਇਆ ਗਿਆ। ਕੇਕ ਖਾਣ ਤੋਂ ਬਾਅਦ ਸ਼ੱਕੀ ਹਾਲਤਾਂ ਵਿੱਚ ਬੱਚੀ ਦੀ ਮੌਤ ਦੇ ਮਾਮਲੇ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਮਿਲਾਵਟਖੋਰਾਂ ਤੇ ਕਾਰਵਾਈ ਅਤੇ ਫੂਡ ਸੇਫਟੀ ਤੇ ਸਟੈਂਡਰਡ ਐਕਟ ਦਾ ਸਹੀ ਪਾਲਣ ਲਾਜ਼ਮੀ ਕਰਨ ਦਾ ਨਿਰਦੇਸ਼ ਜਾਰੀ ਕਰਨ ਦੀ ਮੰਗ ਵਾਲੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ। ਪਟੀਸ਼ਨ ਦਾਖਲ ਕਰਦੇ ਹੋਏ ਮੋਹਾਲੀ ਵਾਸੀ ਐਡਵੋਕੇਟ ਕੁੰਵਰ ਪਹੌਲ ਸਿੰਘ ਨੇ ਹਾਈ ਕੋਰਟ ਨੂੰ ਦੱਸਿਆ ਕਿ 24 ਮਾਰਚ ਨੂੰ 2024 ਨੂੰ ਆਪਣੇ ਜਨਮ ਦਿਨ ਤੇ ਕੇਕ ਖਾਣ ਤੋਂ ਬਾਅਦ 10 ਸਾਲਾ ਬੱਚੀ ਮਾਨਵੀ ਦੀ ਮੌਤ ਹੋ ਗਈ ਸੀ। ਪਟੀਸ਼ਨਕਰਤਾ ਨੇ ਵੀ ਦੱਸਿਆ ਕਿ ਬੀਤੇ ਕੁਝ ਸਮੇਂ ਵਿੱਚ ਮਿਲਾਵਟ ਦਾ ਖੇੜ ਬਹੁਤ ਜ਼ਿਆਦਾ ਵੱਧ ਗਿਆ, ਪਰ ਇਸ ਨੂੰ ਰੋਕਣ ਲਈ ਸਮਰੱਥ ਅਧਿਕਾਰੀਆਂ ਵੱਲੋਂ ਕਾਰਵਾਈ ਕੀਤੀ ਹੀ ਨਹੀਂ ਜਾ ਰਹੀ। 2013 ਵਿੱਚ ਸੁਪਰੀਮ ਕੋਰਟ ਨੇ ਫੂਡ ਸੇਫਟੀ ਤੇ ਸਟੈਂਡਰਡ ਅਥਾਰਟੀ ਆਫ ਇੰਡੀਆ ਨੂੰ ਹੁਕਮ ਵੀ ਦਿੱਤਾ ਸੀ ਕਿ ਮਿਲਾਵਟ ਨੂੰ ਰੋਕਣ ਲਈ ਮੰਡੀਆਂ ਦਾ ਲਗਾਤਾਰ ਨਿਰੀਖਣ ਕੀਤਾ ਜਾਵੇ, ਜਾਂਚ ਪੜਤਾਲ ਕੀਤੀ ਜਾਵੇ, ਮਿਲਾਵਟ ਦੇ ਧੰਦੇ ਤੇ ਰੋਕ ਲਗਾਈ ਜਾਵੇ। 2016 ਵਿੱਚ ਇੱਕ ਹੋਰ ਮਾਮਲੇ ਵਿੱਚ ਸੁਪਰੀਮ ਕੋਰਟ ਨੇ ਸਾਰੇ ਸੂਬਿਆਂ ਨੂੰ Food and Safety Standard Act ਦੀ ਪਾਲਣਾ ਕਰਨ ਲਈ ਯਕੀਨੀ ਬਣਾਉਣ ਦਾ ਹੁਕਮ ਵੀ ਦਿੱਤਾ ਸੀ, ਪਰ ਇਹਨਾਂ ਹੁਕਮਾਂ ਦੇ ਬਾਵਜੂਦ ਕਿਤੇ ਨਾ ਕਿਤੇ ਅਣਗਹਿਲੀ ਫਿਰ ਵੀ ਦੇਖਣ ਨੂੰ ਮਿਲਦੀ ਹੈ। ਸੁਪਰੀਮ ਕੋਰਟ ਨੇ ਕੇਂਦਰ ਅਤੇ ਸੂਬੇ ਨੂੰ ਹੁਕਮ ਦਿੱਤਾ ਸੀ ਕਿ ਡੇਅਰੀ ਅਤੇ ਹੋਰਨਾਂ ਤਰ੍ਹਾਂ ਦੇ ਕੰਮ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਜਾਵੇ ਤੇ ਦੱਸਿਆ ਜਾਵੇ ਕਿ ਅਜਿਹਾ ਸਾਬਤ ਹੋਣ ਤੇ ਉਹਨਾਂ ਖਿਲਾਫ ਠੋਸ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਦੇ ਬਾਵਜੂਦ ਮਿਲਾਵਟ ਦਾ ਧੰਦਾ ਨਹੀਂ ਰੁਕ ਰਿਹਾ। 24 ਮਾਰਚ ਨੂੰ ਮੋਹਾਲੀ ਵਾਸੀ ਮਾਨਵੀ ਵੀ ਅਜਿਹੀ ਇੱਕ ਮਿਲਾਵਟ ਦਾ ਸ਼ਿਕਾਰ ਹੋਈ ਸੀ। ਇਸ ਮਾਮਲੇ 'ਚ ਸਿਵਲ ਸਰਜਨ ਜਾਂਚ ਦਾ ਹੁਕਮ ਦੇ ਚੁੱਕੇ ਨੇ। ਬੀਤੇ ਦਿਨੀ ਸਿਹਤ ਮੰਤਰੀ ਨੇ ਬੱਚੀ ਦੇ ਘਰ ਜਾ ਕੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਵੀ ਕੀਤੀ ਸੀ ਤੇ ਜਾਂਚ ਦਾ ਹੁਕਮ ਦਿੱਤਾ ਸੀ। ਪਟੀਸ਼ਨਕਰਤਾ ਨੇ ਕਿਹਾ ਕਿ ਬਿਨਾਂ ਮਜ਼ਬੂਤ ਤੰਤਰ ਵਿਕਸਿਤ ਕੀਤੇ ਮਿਲਾਵਟ ਦੇ ਇਸ ਕਾਰੋਬਾਰ ਤੇ ਰੋਕ ਨਹੀਂ ਲਗਾਈ ਜਾ ਸਕਦੀ। ਨਿਯਮਾਂ ਦਾ ਸਖਤੀ ਨਾਲ ਪਾਲਣ ਕਰਨਾ ਯਕੀਨੀ ਬਣਾਉਣਾ ਪਵੇਗਾ, ਤਾਂ ਹੀ ਇਸ ਦੇ ਵਿੱਚ ਕੁਝ ਨਾ ਕੁਝ ਸਿੱਟੇ ਨਿਕਲ ਸਕਦੇ ਨੇ। ਅਜਿਹੇ ਵਿੱਚ ਜਨਹਿਤ ਪਟੀਸ਼ਨ ਵਿੱਚ ਸੂਬਾ ਤੇ ਕੇਂਦਰ ਸਰਕਾਰ ਨੂੰ ਇਸ ਦੀ ਪਾਲਣਾ ਯਕੀਨੀ ਕਰਨ ਲਈ ਜ਼ਰੂਰੀ ਨਿਰਦੇਸ਼ ਜਾਰੀ ਕਰਨ ਦੀ ਮੰਗ ਕੀਤੀ ਗਈ ਸੀ। ਹਾਈ ਕੋਰਟ ਨੇ ਕਿਹਾ ਕਿ ਹੁਣ ਮੰਗ ਪੱਤਰ ਦਾਖਲ ਕੀਤੇ ਹੋਏ ਕੁਝ ਦਿਨ ਵੀ ਨਹੀਂ ਹੋਏ ਤੇ ਪੰਜਾਬ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅਜਿਹੇ ਵਿੱਚ ਹੁਣ ਇਹ ਪਟੀਸ਼ਨ ਪ੍ਰੀ ਮੈਚੁਰ ਮੰਨੀ ਜਾਏਗੀ ਤੇ ਅਜਿਹੇ ਵਿੱਚ ਇਸ ਨੂੰ ਖਾਰਜ ਕਰ ਦਿੱਤਾ ਜਾਂਦਾ ਹੈ। ਇਸੇ ਕਰਕੇ ਖਾਰਜ ਕੀਤਾ ਗਿਆ ਕਿ ਜਾਂਚ ਹਾਲੇ ਸ਼ੁਰੂਆਤੀ ਪੜਾਅ ਦੇ ਵਿੱਚ ਹੈ। ਜੇਕਰ ਜਾਂਚ ਦੇ ਵਿੱਚ ਕੋਈ ਨਾ ਕੋਈ ਸ਼ੱਕ ਜਾਂ ਸ਼ੰਕਾ ਪੈਦਾ ਹੋਵੇਗਾ ਤਾਂ ਹੋ ਸਕਦਾ ਫਿਰ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਵੇ, ਕਿਉਂਕਿ ਮਾਮਲਾ ਛੋਟਾ ਨਹੀਂ ਹੈ, ਮਾਸੂਮ ਬੱਚੀ ਦੀ ਕੇਕ ਖਾਣ ਦੇ ਨਾਲ ਜਾਨ ਗਈ ਹੈ। ਹੁਣ ਪਰਿਵਾਰਕ ਮੈਂਬਰ ਵੀ ਦੁਖੀ ਨੇ, ਪਹਿਲਾਂ ਇਸ ਕਰਕੇ ਕਿ ਉਹਨਾਂ ਦਾ ਜਿਗਰ ਦਾ ਟੁਕੜਾ ਖੋ ਗਿਆ ਤੇ ਹੁਣ ਫਿਕਰਮੰਦੀ ਉਹਨਾਂ ਨੂੰ ਇਸ ਕਰਕੇ ਆ ਕਿ ਕਿਸੇ ਹੋਰ ਨਾਲ ਇਸ ਤਰ੍ਹਾਂ ਬੇਇਨਸਾਫੀ ਨਾ ਹੋਵੇ, ਅਣਗਹਿਲੀ ਨਾ ਹੋਵੇ ਕਿ ਜਿਸ ਕਰਕੇ ਕਿਸੇ ਪਰਿਵਾਰਕ ਮੈਂਬਰ ਨੂੰ ਜਾਂ ਮਾਸੂਮ ਬੱਚੇ ਨੂੰ ਆਪਣੀ ਜਾਨ ਤੱਕ ਗਵਾਉਣੀ ਪਵੇ। ਇਸੇ ਕਰਕੇ ਆ ਜਿਹੜਾ ਹੁਣ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲਿਆ ਜਾ ਰਿਹਾ ਤੇ ਪਰਿਵਾਰਕ ਮੈਂਬਰ ਇਸੇ ਕਰਕੇ ਖਰੜ ਦੇ ਵਿੱਚ ਬਣੀ ਲੈਬ ਹੈ ਜਿਹੜੀ, ਜਿੱਥੇ ਕੇਕ ਨੂੰ ਚੈੱਕ ਕਰਵਾਉਣ ਲਈ ਖੁਦ ਆ ਜਿਹੜੇ ਉਹ ਪਹੁੰਚਦੇ ਨੇ ਔਰ ਫਿਕਰਮੰਦੀ ਉਹਨਾਂ ਦੇ ਚਿਹਰਿਆਂ ਦੇ ਉੱਤੇ ਵੀ ਝਲਕ ਰਹੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਜੋ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।